ਲੋ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ। ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜਣੇ ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਹੁਣ ਗੁਰਦੁਆਰਾ ਸਾਹਿਬ, ਕਿਉਂਕਿ ਮੰਮੀ ਨੇ ਪਾਠ ਸੁੱਖਿਆ ਹੋਇਆ ਸੀਗਾ ਸਾਡੇ ਵਿਆਹ ਵੇਲੇ ਦਾ, ਪਰ ਬਹੁਤ ਕਾਰਨਾਂ ਕਰਕੇ ਉਹ ਕਰਾ ਨਹੀਂ ਹੋਇਆ ਸੀ।
ਸਾਡੇ ਵਿਆਹ ਵੇਲੇ ਦਾ।
ਤੇ ਮੰਮੀ ਕਹਿੰਦੇ ਵੀ ਹੁਣ ਆਪਾਂ ਚਲੋ ਪਾਠ ਕਰਾ ਦਿੰਦੇ ਹਾਂ। ਤੇ ਅਸੀਂ ਬਸ ਘਰ ਦੇ ਘਰ ਦੇ ਹੀ ਆ ਚਾਰ ਪੰਜ ਜਾਣੇ, ਤੇ ਆਪਾਂ ਜ਼ਿਆਦਾ ਵੱਡਾ ਨਹੀਂ ਕੀਤਾ ਜਦੋਂ ਹਾਂ ਸੁੱਖ ਲਾਉਣੀ ਸੀ, ਇਸ ਕਰਕੇ ਆਪਾਂ ਘਰ ਦੇ ਘਰ ਦੇ ਹੀ ਆ।
ਹੂੰ। ਕਿਉਂਕਿ ਅਸੀਂ ਤਾਂ ਸੁੱਖ ਲਾਉਣੀ ਸੀ ਹਨਾ।
ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ ਤੇ ਉੱਥੇ ਜਾ ਕੇ ਤਕਦੀਰ ਵੀ ਉੱਠ ਗਈ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮੋਟੇ ਕੱਪੜੇ ਪਵਾ ਕੇ, ਜਰਾਬਾਂ ਜਰੂਬਾਂ ਪਵਾ ਕੇ ਤੇ ਕੰਬਲ 'ਚ ਲਪੇਟ ਲਿਆ, ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਠੰਡ ਲੱਗਦੀ ਆ ਕਹਿੰਦੀ।
ਚਲੋ ਜੀ।
ਤੇ ਤੇ ਹੁਣ ਅਸੀਂ ਸਾਰੇ ਜਾਣੇ ਸਾਰੇ ਜਾਣੇ ਚੱਲੇ ਆ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਪਾਠ ਸੁਣਾਂਗੇ, ਅਰਦਾਸ ਕਰਾਵਾਂਗੇ। ਮਹਾਰਾਜ ਸਭ ਕੁਛ ਸੁੱਖ ਸ਼ਾਂਤੀ ਰੱਖਣ, ਹਰੇਕ ਦੀ ਜ਼ਿੰਦਗੀ 'ਚ ਜੋ ਵੀ ਤਕਲੀਫਾਂ ਚੱਲ ਰਹੀਆਂ ਆ, ਮਹਾਰਾਜ ਕਹਿੰਦੇ ਹੁੰਦੇ ਸਰਬੱਤ ਦਾ ਭਲਾ ਮੰਗਦੇ ਹੁੰਦੇ ਆਪਾਂ ਅਰਦਾਸ ਦੇ ਵਿੱਚ, ਤੇ ਮਹਾਰਾਜ ਸਰਬੱਤ ਦਾ ਭਲਾ ਕਰਨ। ਤੇ ਆਪਾਂ ਚੱਲੇ ਹਾਂ ਹੁਣ ਗੁਰੂ ਘਰ ਤੇ ਉੱਥੇ ਜਾ ਕੇ ਪਾਠ ਸੁਣਾਂਗੇ, ਮਹਾਰਾਜ ਦੀ ਹਜ਼ੂਰੀ 'ਚ ਬੈਠਾਂਗੇ, ਅਰਦਾਸ ਬੇਨਤੀ ਕਰਾਂਗੇ ਸੁੱਖ ਸ਼ਾਂਤੀ ਦੀ, ਤੇ ਫਿਰ ਆਪਾਂ ਘਰ ਨੂੰ ਆਵਾਂਗੇ ਵਾਪਸ। ਤੇ ਹੁਣ ਆਪਾਂ ਚੱਲੇ ਹਾਂ ਗੁਰੂ ਘਰ।
ਸਾਧ ਸੰਗਤ ਪਾਏ ਉਸ ਤਨ ਤੇ ਬਹੁ ਨ ਆਵੇ ਅੰਤਰੇ। ਗਿਆਨ ਪ੍ਰਗਾਸ ਸਰਸ ਤਨ ਤਨ ਵਿਨਾਸ਼ ਮਨ ਤਨ ਨਾਮ ਤੇ ਕਰਮ ਸਦਾ ਵਸੈ ਪਰਬ੍ਰਹਮ ਕੈ ਸੰਗ। ਜਿਉ ਜਲ ਮੈਂ ਜਲ ਕਟਾਨਾ ਤੋ ਜੋਤਿ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮਾ ਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਭੇ ਦੁੱਖਾਂ ਕਲੇਸ਼ਾਂ ਕਾ ਨਾਸ, ਤੇਰੀ ਨਾਮ ਬਾਣੀ ਭਜਨ ਕਾ ਪ੍ਰਕਾਸ਼।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੂਟਕ ਹੋਏ ਸੋ ਆਗਿਆਕਾਰ, ਜੇ ਤੁਮਾਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਵਡਿਆ ਸ੍ਰੀ ਵਾਹਿਗੁਰੂ ਜੀ।
ਹੂੰ।
ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪ੍ਰਭ ਪਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ।
ਟੱਲੂ, ਓ ਟੱਲੂ, ਚੰਗਾ ਫਿਰ, ਚੰਗਾ, ਬਾਏ ਬਾਏ, ਚੰਗਾ। ਕਨਫਿਊਜ਼ ਹੋਇਆ ਪਿਆ, ਇਹ ਵੀ ਯਾਦ ਕਰੂਗਾ ਵੀ ਦੋ ਤਿੰਨ ਦਿਨ ਰੌਣਕ ਲੱਗੀ ਸੀਗੀ। ਲਓ ਵੀ ਸਮਾਨ ਵਗੈਰਾ ਅੱਧਾ ਆਪਾਂ ਰੱਖਿਆ ਹੁੰਦਾ ਤੇ ਚੱਲੇ ਘਰ ਨੂੰ ਹੁਣ। ਚੰਗਾ ਵੀ, bye bye, bye bye. Confuse ਹੋਇਆ ਪਿਆ।
ਨਾਨੀ ਆ।
ਨਾਨੀ ਨੇ ਦਿੱਤਾ। ਹੁਣ ਕਿਹਨੂੰ ਦੇਣਾ ਪੈਸਾ ਇਹ?
ਆਟਾ।
ਆਟਾ ਦੇਣਾ, ਪੈਸੇ ਨਹੀਂ ਦੇਣੇ।
ਲੋਲੀਪੌਪ ਲੈ ਕੇ ਦਊਂਗੀ। ਕਾਕੇ ਨੂੰ ਤੂੰ ਆਟਾ ਕਾਹਤੇ ਮਲੀ ਜਾਂਦਾ ਆ?
ਪੈਸਿਆਂ ਪਿੱਛੇ ਲੜੀ ਜਾਂਦੇ, ਪੈਸਿਆਂ ਪਿੱਛੇ ਲੜੀ ਜਾਂਦੇ ਮਾਵਾਂ ਧੀਆਂ।
ਆ ਮੇਰੇ ਪਰਸ 'ਚ ਪਾ ਦਿਓ ਮਾਲ।
ਪਾ ਲਾ ਫਿਰ।
ਲੋ ਵੀ ਬਾਏ ਬਾਏ ਕਰਨ ਲੱਗੇ ਆ, ਚੱਲੇ ਆ ਅਸੀਂ ਹੁਣ ਵਾਪਸ ਘਰਾਂ ਨੂੰ, ਕਿਉਂਕਿ ਜਾਣਾ ਹੀ ਪੈਣਾ ਇੱਕ ਨਾ ਇੱਕ ਦਿਨ, ਅੱਜ ਨਹੀਂ ਤਾਂ ਕੱਲ।
ਘਰ ਆਉਣਾ ਉਹਦਾ ਘਰ ਤਾਂ ਆਪਦਾ ਹੀ ਹੁੰਦਾ।
ਹਮ ਅੱਜ ਮੈਂ ਹੀ ਸਵੇਰ ਦੀ ਮੈਂ ਘਰੋਂ ਕਹੀ ਜਾਂਦੀ ਚੱਲੀਏ ਚੱਲੀਏ ਚੱਲੀਏ, ਐ ਹੋ ਜਾਂਦਾ ਨਾ ਫਿਰ ਪਿੱਛੇ ਤਕਦੀਰ ਵੀ ਨਾ ਵੀ ਉਦਾਸ ਜਾਂਦੇ ਆ ਸਾਰੇ। ਕੀ ਹੋ ਗਿਆ?
ਹਾਂ ਸੀ ਮੇਰਾ ਪਤਾ ਨਹੀਂ ਕੀ।
ਪਾਣੀ ਦਾ ਛੱਡ ਸੁੱਕੇ ਵਾਈਪਰ। ਕਾਲੀ ਬਿੱਲੀ ਰਾਹ ਕੱਟ ਗਈ ਸਾਡਾ।
ਉਹ ਨਾ ਭਰਾਵਾ, ਕਾਲੀ ਤੇ ਚਿੱਟੀ ਏ।
ਹਾਂ, ਪਿਓਰ ਕਾਲੀ ਨਹੀਂ ਹੈਗੀ। ਹਾਸੋ ਬਾਣੀ, ਹਾਸੋ ਬਾਣੀ। ਮੈਂ ਕਿਹਾ ਤੈਨੂੰ ਕਾਹਤੇ ਗਾਲਾਂ ਕੱਢਦੀ? ਦੂਜੀ ਗੱਡੀ ਘਰ ਆ ਦਾਦੂ ਕੋਲੇ, ਦੂਜੀ ਗੱਡੀ ਦਾ ਬੜਾ ਪਿਆ ਰਹਿੰਦਾ ਇਹਨੂੰ ਖਿਆਲ ਸਾਰਾ ਦਿਨ। ਲਓ ਵੀ ਵਧੀਆ ਸੀ, ਕੱਲ ਵੀ ਦਿਨ ਵਧੀਆ ਇੰਜੋਏ ਕੀਤਾ ਹਨਾ, ਅੱਜ ਵੀ ਵਧੀਆ।
ਚਲੋ ਮਿੱਤਰ ਪਿਆਰਿਓ, ਹਮ
ਚਲੋ ਸੁੱਖ ਸ਼ਾਂਤੀ ਨਾਲ ਪਾਠ ਹੋ ਗਿਆ, ਵਧੀਆ ਲੱਗਾ ਸੁਣਿਆ ਪਾਠ।
ਸੁੱਖ ਲੈ ਗਈ ਜਿਹੜੀ ਇੰਨੇ ਚਿਰ ਦੀ ਪੈਂਡਿੰਗ ਸੀਗੀ।
ਹਾਂ, ਤੇ ਅਰਦਾਸ ਬੇਨਤੀ ਕੀਤੀ ਮਹਾਰਾਜ ਅੱਗੇ। ਤੇ ਹੁਣ ਅਸੀਂ ਚੱਲੇ ਆ, ਚਾਲੇ ਪਾ ਲਏ ਆ ਹੁਣ ਕੋਟਲੀ ਵੱਲ ਨੂੰ,
ਹੋਰ ਕਹਿੰਦੇ ਕਿੱਥੇ ਆ ਗਏ? ਉੱਥੇ ਹੀ ਆ ਗਏ ਜਿੱਥੇ ਸਾਡਾ ਜਨਮ ਹੋਇਆ।
ਤੇ ਜਿੱਥੇ ਸਾਨੂੰ ਵਿਆਹ ਕੇ ਲਿਆਏ।
ਉਹ ਦੇਖ, ਉਹ ਦੇਖ, ਇੱਕ ਨੰਬਰ ਦਾ, ਇੱਕ ਨੰਬਰ ਦਾ ਅਵਾਰਾ, ਅਵਾਰਿਆ ਅਵਾਰਿਆ ਅਵਾਰਾ ਅਵਾਰਾ ਅਵਾਰਾ।
ਲੂ ਤੇ ਆ ਇਹ ਬੜੀ
ਤੈਨੂੰ ਸੰਗ ਹੈਗੀ ਕੋਈ ਓਏ?
ਪਸ਼ੂ ਜਿਹਾ ਕਿੱਥੇ ਘੁੰਮੀ ਜਾਂਦਾ।
ਦੇਖੀ ਆਉਂਦਾ ਹੁਣ ਭੱਜ
ਦੇਖ ਠੁਮਕ ਠੁਮਕ। ਸਾਹਮਣੇ ਕੌਣ ਆਇਆ?
ਹੁਣ ਬਾਪੂ ਕੋਲੇ ਕੋਈ ਨਾ।
ਪੱਧਰਾ ਹੀ ਕਰਤਾ ਇੱਥੋਂ ਦਾ ਵਾਵਾ।
ਇਹ ਤਾਂ ਪੱਧਰ ਹੀ ਹੈ ਜੋ ਉਹਦਾ।
ਤਿੰਨ ਚਾਰ
ਪੰਜਾਂ ਸਾਲਾਂ ਬਾਅਦ ਤਾਂ ਨਹੀਂ ਆਈ ਤੂੰ ਕੈਨੇਡਾ ਤੋਂ? ਤਾਂ ਨਹੀਂ ਆਈ ਤੂੰ?
ਕੈਨੇਡਾ ਤੋਂ, ਕੈਨੇਡਾ ਤੋਂ ਆਈ ਆ,
ਪੰਜ ਦਿਨ ਵੀ ਨਹੀਂ ਹੋਏ ਤਾਂ
ਆ ਗਿਆ।
ਚੌਥੇ ਦਿਨ ਹੀ ਆਈ ਆ।
ਚਲੋ ਆਪਣਾ ਕੜਾ ਪਾ ਲਓ ਵਾਹਿਗੁਰੂ ਵਾਲਾ। ਲਓ ਜੀ, ਚਲੋ ਜੀ,
ਬੜੀ
ਬਕਲਾਵਾ ਖਾਣੇ ਦੁਬਈ ਚਲੇਂਗੇ। ਲਓ ਜੀ,
ਲੈ ਓਏ, ਤੂੰ ਵੀ ਲੈ ਲੈ। ਤੈਨੂੰ ਮਿਲਤੀ ਆ।
ਮੈਂ ਕਿਹਾ ਕੇਲੇ ਪਾਈ ਜਾਂਦਾ, ਖੁਸ਼ ਹੋ ਗਿਆ, ਕਹਿੰਦਾ ਮੈਨੂੰ ਕੇਲਾ ਦਿੱਤਾ ਮਾਲਕ ਨੇ। ਮਾਲਕ
ਆ ਜਾ, ਚੱਲ ਗਏ। ਉੱਤਰ, ਤੂੰ ਨਹੀਂ ਪਾਣੇ?
ਹਾਏ ਸਿਰ ਦੁਖਦਾ, ਸਿਰ ਦੁਖਦਾ, ਕਿਵੇਂ ਪੈ ਗਿਆ? ਆ ਨਹੀਂ ਚੱਕ ਲੈਣਾ ਬੜੀ ਨੇ ਤੇਰਾ, ਖਾ ਲਾ।
ਆ ਜਾ, ਉੱਤਰ ਨਾ ਉੱਤਰ ਫਿਰ ਚੰਗਾ।
ਇਹ ਕੌਣ ਆ?
ਆ ਜਾ, ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਪਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਹੈ।
ਗੁੱਗੂ ਆ ਗਿਆ ਮੇਰਾ ਗੁੱਗੂ, ਗੁੱਗੂ ਆ ਗਿਆ। ਹੂੰ ਪੈਰ ਚੂ।
ਇਹ ਹਾਂ ਪੀਵੀਸੀ ਕਾਰਡ ਆਰਡਰ ਕੀਤੇ ਸੀ ਬਾਈ,
ਆਰਡਰ
ਆਰਡਰ ਹੀ ਕੀਤੇ ਸੀ ਆਨਲਾਈਨ।
ਤੋੜ ਦੇਣਾ ਮੈਂ,
ਪਹਿਚਾਨੀਏ ਇਸ ਆਦਮੀ ਕੋ, ਬੁਲਾ ਰਿਹਾ ਬੁਲਾ ਰਿਹਾ ਬੁਲਾ ਰਿਹਾ ਬੁਲਾ ਰਿਹਾ, ਤੋੜ ਫਿਰ।
ਤੋੜ ਦੇਣਾ ਮੈਂ।
ਪਹਿਚਾਨੀਏ ਇਸ ਆਦਮੀ ਕੋ।
ਐਵੇਂ ਸੜੀ ਜੀ ਮੇਰੀ ਫੋਟੋ ਉਹੀ ਪੁੱਛਦਾ ਨਾ ਖਿੱਚਦਾ ਮੈਂ ਕਦੀ ਤੂੰ।
ਮੇਰੀ ਤਾਂ ਬਾਹਲੀ ਮਾੜੀ ਸੀ ਇਹ ਤੋਂ ਪਹਿਲਾਂ ਜਿਹੜੀ ਮੇਰੀ ਸੀ ਆਧਾਰ ਕਾਰਡ।
ਆਹੋ, ਆਪਦੀ ਤਾਂ ਬਦਲਾ ਲਈ ਆਰਾਮ ਨਾਲ। ਬੇਬੀ ਦਾ ਕੀ ਕਰਨਾ ਆ? ਬੇਬੀ ਦਾ ਹੁਣੇ ਆਧਾਰ ਕਾਰਡ ਬਣ ਗਿਆ, ਸਾਡਾ ਬੁੱਢੇ ਹੋ ਕੇ ਬਣਿਆ।
ਤੇ ਆਪਣੇ ਫਿਰ ਆਧਾਰ ਕਾਰਡ ਬਣਨੀ ਦੋ ਹਜ਼ਾਰ ਬਾਰਾਂ ਤੇਰਾਂ ਚ ਲੱਗੇ ਸੀਗੇ। ਲਓ ਵੀ ਕਾਰਡ ਆ ਚੁੱਕਿਆ ਵਿਆਹ ਦਾ ਇਨਵੀਟੇਸ਼ਨ, ਅਰਸ਼ਦੀਪ ਸਿੰਘ। ਤਰੀਕ ਤਰੀਕ ਤਾਂ ਅੰਦਰ ਆ ਵੈਸੇ, ਛੇ ਸੱਤ ਤਰੀਕ ਦਾ ਵਿਆਹ, ਬਰਾਤ। ਚਲੋ ਜੀ ਦੇਖਾਂਗੇ ਵਿਆਹ ਹੁਣ ਪੰਜ ਚਾਰ ਦਿਨ ਆਪਾਂ ਰਵਾਂਗੇ ਵਿਆਹ 'ਚ।
ਤੂੰ ਮਾਰਦੀ ਆ।
ਮਮਾ ਬੇਬੀ ਕਿੱਥੇ ਆ?
ਕਿਹੜਾ ਬੇਬੀ? ਕਿਹੜਾ ਬੇਬੀ ਮੰਗਦੀ?
ਬੇਬੀ ਕੋਦਾ।
ਹੈਂ? ਰੋਣਾ ਹੀ।
ਉਹਦਾ ਚੌੜ ਕਰਦੀ ਸੀ ਤੇ ਤਕਦੀਰ ਨਾਲ ਚੌੜ ਕਰਦੀ ਸੀ, ਰੋਣ ਤੂੰ ਲੱਗ ਗਈ।
ਤੇ ਕਿਹਦੀ ਕੁੜੀ ਹੈ ਦੱਸੀ, ਦੱਸ ਦੇ। ਮੈਂ ਕਿਹਦੀ ਕਿ ਜੋਤ ਦੀ?
ਭੋਲੇ ਚੂਹੇ ਦੀ।
ਹੁਣ ਤਾਂ ਕਹਿੰਦੀ ਜੋਤ ਦੀ, ਹੁਣ ਹੁਣ ਪਤਾ ਵੀ ਦੋਵੇਂ ਖੜੇ ਆ, ਵਾਰੀ ਖੜੇ।
ਕਿਹਦੀ ਕੁੜੀ ਆ? ਕਿ ਮੰਮਾ ਡੈਡੀ ਦੀ?
ਮਮਾ ਆਟਾ।
ਆਟਾ ਗੁੰਨ ਤਾਂ ਲੈਣ ਦੇ ਪੁੱਤ,
ਮੀਜਾ ਆਟਾ।
ਆਟਾ ਗੁੰਨ ਤਾਂ ਲੈਣ ਦੇ,
ਮੀਜ਼ ਆਟਾ।
ਮੀਜਾ ਆਟਾ ਦੇ।
ਉਹ ਗੁੰਨ ਤਾਂ ਲੈਣ ਦੇ।
ਮੇਰੀ ਉਂਗਲ ਫੜ ਕੇ ਮੈਨੂੰ ਕਹਿੰਦੀ, ਕਹਿੰਦੀ ਬਾਹਰ ਜਾ, ਕਹਿੰਦੀ ਰਸੋਈ ਤੋਂ
ਜਾ ਇਹਨੂੰ ਕਹਿੰਦੀ
ਮਮਾ, ਮਮਾ ਤੂੰ ਆਟਾ।
ਬਾਹਰ ਜਾ ਕਹਿੰਦੀ।
ਆਟਾ ਦਿੰਨੀ ਆ, ਪਹਿਲਾਂ ਗੁੰਨ ਤਾਂ ਲਈ ਆ।
ਮੈਂ ਤੂੰ ਮੈਂ ਆਟਾ ਦੇਣੇ।
ਆਟੇ ਦਾ ਕੀ ਅਬਸੈਸ਼ਨ ਹੈ ਤੈਨੂੰ ਇੰਨੀ?
ਹੂੰ
ਮੀਜਾ ਆਟਾ।
ਅਜੇ ਵੱਡੀ ਮੰਮਾ ਤੋਂ ਲੈ ਕੇ ਆਈ।
ਨਾ don't do.
ਪਲੀਜ਼ ਕਰ।
ਇਹ ਨਹੀਂ ਗੱਗੂ, ਮੂਡ ਤੇ ਡਿਪੈਂਡ ਹੈ।
Mm.
How's your feeling?
ਵਧੀਆ।
On sir duty on. ਅਜੇ ਤਾਂ ਜੋ ਤਾਂ ਚਾਰ ਪੰਜ ਹੀ ਵਜੇ ਲੱਗਦੇ ਮੈਨੂੰ, ਰੋਟੀਆਂ ਤਾਂ ਵਾਲੀ ਤੇ ਨਹੀਂ ਲਾਈ ਜਾਂਦੀ।
ਚਾਰ ਪੰਜ ਕਿੱਥੇ ਵੱਜੇ ਆ?
ਸਾਢੇ ਪੰਜ ਹੋਏ ਹੋਣੇ ਆ ਜੀ।
ਫੇਰ ਲਾਉਂਦੀ ਲਾਉਂਦੀ ਨੂੰ ਛੇ ਵੱਜ ਜਾਣੇ,
ਚਲੋ ਵੈਸੇ ਟਾਈਮ ਨਾਲ ਖਾ ਲਾਂਗੇ, ਚਲੋ ਵਧੀਆ ਹੀ ਹੈ।
ਸਾਢੇ ਕੁ ਛੇ ਵਜੇ ਖਾ ਲਾਂਗੇ।
ਹੂੰ
ਅੱਗੇ ਬੁੜੀਆਂ ਏਦਾਂ ਸਦੇਹਾਂ ਹੀ ਲਾਉਂਦੀਆਂ ਹੁੰਦੀਆਂ ਸੀ ਰੋਟੀਆਂ, ਸਦੇਹਾਂ ਸਦੇਹਾਂ ਲਾ ਕੇ ਰੱਖ ਲੈਂਦੇ ਆ।
ਨਹੀਂ, ਸਨੇਹਾ ਲਾਉਣੀ ਚਾਹੀਦੀ ਰੋਟੀ ਤਾਂ ਵੈਸੇ। ਮੈਂ ਜੋਤ ਨੂੰ ਆਖਿਆ, ਮੈਂ ਜੋਤ ਤਾਂ ਗੈਸ ਤੇ ਲਾਉਂਦੀ ਸੀ, ਮੈਂ ਕਿਹਾ ਚੱਲ ਚੁੱਲ੍ਹੇ ਤੇ ਲਾ ਅੱਜ, ਇੱਥੇ ਬੰਦਾ ਬਹਿ ਕੇ ਵਧੀਆ ਨਾਲੇ ਸੇਕ ਲੈ।
ਅੱਜ ਕੀ ਮੈਂ ਪਹਿਲਾਂ ਜਾਣ ਤੋਂ ਪਹਿਲਾਂ ਅੱਜ ਮੈਂ ਕੁੱਕਰ 'ਚ ਬਣਾਉਣੇ ਸੀ ਆਲੂ ਮਟਰ, ਫਿਰ ਮੈਂ ਆਟਾ ਗੁੰਨ ਲਿਆ ਕੋਲ ਖੜੀ ਖੜੀ ਨੇ।
ਪਹਿਲਾਂ ਚੁੱਲ੍ਹੇ ਤੇ ਹੀ ਲਾਉਣੀ ਆ, ਪਰ ਅੱਜ ਉਹਦੇ ਤੇ ਦੂਜੇ ਤਾਂ ਕਰਕੇ ਫਿਰ ਚੁੱਲ੍ਹੇ ਤੇ ਅੱਜ ਲਾ।
ਮੈਂ ਕਿਹਾ ਚੱਲ ਇੱਥੇ ਲਾ ਲੈਂਦੀ ਹਾਂ। ਮੈਂ ਕਹਿੰਦਾ ਚੁੱਲ੍ਹੇ ਤੇ ਲਾਉਣੇ ਆ। ਮੈਂ ਕਿਹਾ ਚਲੋ।
ਇੱਥੇ ਆਇਆ ਨਾ ਬਹਿ ਹੋ ਜਾਂਦਾ, ਨਾਲੇ ਸੇਕ ਹੋ ਜਾਂਦਾ ਵਧੀਆ।
ਆਹੋ, ਇਹ ਵੀ ਚੀਜ਼ ਹੈਗੀ ਆ।
ਵਾਧੂ ਹੋਣੀ ਅੱਗ, ਇੰਨਾ ਹੀ ਪੱਕ ਜਾਣੀਆਂ ਰੋਟੀਆਂ।
ਵਾਧੂ ਵਾਧੂ।
ਮੱਚਦੀ ਆ ਫਿਰ ਬਾਹਲੀ।
ਹੂੰ ਗੁੱਲੀ ਪਕਾਉਂਦੀ ਹੈ
Mama ਆਟਾ ਕੀਤੀ ਆ।
ਆ ਲਓ ਜੀ ਆਟਾ।
ਤਕਦੀਰ, ਗੁੱਲੀ ਪਕਾਉਂਦੀ।
ਨੀ ਆਟਾ।
ਛੋਟੇ ਹੁੰਦੇ ਬਹੁਤ ਕਰਦੇ ਹੁੰਦੇ ਸੀ ਕਲੋਲਾ,
ਹੂੰ
ਇਹੋ ਜਿਹੀਆਂ ਗੁੱਲੀਆਂ ਬਹੁਤ ਪਕਾਈਆਂ। ਲੈ ਕਿਉਂ ਆਟਾ ਖਰਾਬ ਕਰਦਾ ਪੁੱਤ?
ਬਣਾ ਲੈਂਦੇ ਆ ਫਿਰ ਕੀ ਆ।
ਜਦੋਂ ਪਕਾਉਣੀਆਂ ਪਈਆਂ ਉਦੋਂ
ਪਕਾਊਗੀ ਉਦੋਂ ਵੀ।
ਆਟਾ ਪੰਗੀ ਫਟ।
ਤੈਨੂੰ ਕਾਹਤੇ ਉਹ।
ਜੋਤ ਕੌਰ ਦੀ ਕੁੜੀ ਇਹ।
ਓ ਓ ਆਟਾ ਪੰਗੀ ਫਟ।
ਸਾਰਾ ਕੁਛ ਸਿਖਾ ਲੈਣਾ ਮੈਂ ਆਪਣੇ ਪੁੱਤ ਨੂੰ, ਰੋਟੀਆਂ ਪਾਉਣੀਆਂ, ਸਬਜ਼ੀਆਂ ਪਾਉਣੀਆਂ।
ਆ ਗਿਆ।
ਮੈਂ ਥੋੜੀ ਏਦਾਂ ਕਿਆ ਕਰਨਾ। ਨਹੀਂ, ਰਹਿਣ ਦੇ ਤਕਦੀਰ, ਹਜੇ ਕੀ ਕਰਨਾ ਸਿੱਖ ਕੇ।
ਆ ਗਿਆ।
ਹੂੰ
ਮਮਾ ਆ ਗਿਆ, ਮਮਾ ਆ ਗਿਆ।
ਸਾਰਾ ਕੁਛ ਸਿਖਾਉਣਾ ਮੈਂ ਆਪਣੀ ਕੁੜੀ ਨੂੰ। ਇਹ ਜਿਹੜੀ ਤੁਸੀਂ ਰੋਟੀ ਪਾਈ ਆ ਉਹ ਆ। ਗੁੱਸਾ ਕਹਿੰਦਾ ਤੈਨੂੰ ਕਦੇ ਗੁੱਸਾ ਲੱਗਦਾ।
ਲਓ ਵੀ ਤਕਦੀਰ ਨੇ ਪਹਿਲੀ ਰੋਟੀ ਬਣਾਤੀ ਵੇਲ ਕੇ।
ਡੈਡੀ ਖਾਊਗਾ।
ਕੌਣ ਖਾਊਗਾ ਤਕਦੀਰ?
ਧੀਰੇ।
ਕਿਹਨੇ ਬਣਾਈ ਆ ਰੋਟੀ?
ਦੀ ਖਾਣਾ।
ਦੀਦ ਨੇ ਖਾਣੀ ਆ।
ਆਪਦੇ ਲਈ ਬਣਾਈ ਹੈ। ਹੂੰ ਗੱਡੀ ਚਾਰਜ ਲਾਉਂਦੇ ਹਨ ਕਈ ਦਿਨਾਂ ਬਾਅਦ।
ਨਾ ਹੁਣ ਆਪਾਂ ਟੈਂਕੀ ਫੁੱਲ ਹੋ ਜੂਗੀ ਤੜਕੇ ਨੂੰ ਆਪਾਂ। ਹਾਂ ਹਾਂ, ਲਾਉਂਦੇ ਆ, ਲਾਉਂਦੇ ਆ। ਤੇ ਖੜ ਜਾ।
ਸਵੇਰ ਵਾਲੇ ਪਾਣੀ ਨਾਲੋਂ ਤਾਂ ਟੂਟੀ ਵਾਲਾ ਪਾਣੀ ਤੱਤਾ ਆ।
ਹੈਂ, ਸਵੇਰੇ ਜੋਤ ਨਾਲ ਬਹੁਤ ਭੈੜੀ ਹੋਈ
ਓਹੋ, ਮੈਨੂੰ ਤਾਂ ਕੰਬਣੀ ਛੱਡ ਗਈ ਕੇਰਾਂ ਤਾਂ ਇੱਕ ਵਾਰੀ।
ਹੈਂ। ਅਸੀਂ ਸਾਰੇ ਨਹਾਲੇ ਤੇ ਪਾਣੀ ਹੋ ਗਿਆ ਠੰਡਾ ਗੀਜ਼ਰ 'ਚ, ਤੇ ਮੁੜ ਕੇ ਤੇ ਜੋਤ ਨੂੰ
ਮੈਨੂੰ ਕਹਿੰਦਾ ਨਹਾ ਲਾ, ਮੈਂ ਕਦੀ ਬਾਹਰ ਉੱਠ ਕੇ।
ਠੰਡੇ ਪਾਣੀ ਨਾਲ ਨਹਾਉਣਾ ਪਿਆ ਜੀ।
ਓਹੋ, ਇੰਨਾ ਉਹ ਸੀ ਨਿੱਕਾ।
ਚਲੋ ਕੋਈ ਚੱਕਰ ਨੀ ਜੋਤ, ਤੇਰੀ ਹੀ ਸੇਵਾ ਲੱਗੀ ਅੱਜ ਸਾਰੀ।
ਆ ਗਿਆ।
ਹਾਂ
ਇਹ ਪਤਾ ਇਹਨੂੰ, ਪਤਾ ਇਹਨੂੰ ਕੀ ਆ, ਮੈਂ ਹੁਣੇ ਦੱਸਿਆ ਤੈਨੂੰ।
ਕੀ ਹੈ ਇਹ?
ਅੱਛੇ ਪੋਚ।
ਹੈਂ
ਸੇ ਪੋਚ।
ਕੀ
ਜਾਣ ਕੇ ਕਰਦੀ ਆ। ਬੈਲਟ ਆ ਇਹ।
ਪੇਟੋਏ।
ਕਿੱਥੇ ਲੱਗਦੀ ਆ ਬੈਲਟ?
ਬੈਲਟ?
ਇੱਥੇ ਵਤੀ।
ਉਹ ਵੇਖ, ਸਾਰੇ ਪਤਾ ਵੀ ਕਿੱਥੇ ਲੱਗਦੀ ਆ।
ਜਾ ਜਾਵੜਾ, ਫਿਰ ਮੈਡੀਸਨ ਲਵਾਂਗੇ ਦਾਦੂ ਨਾਲ।
ਮੈਂ
ਤੂੰ ਇੱਥੇ ਬਹਿ ਗਿਆ ਓਏ ਬੜੀ।
ਉਹ ਕਹਿੰਦਾ ਕੱਲੀ ਕੰਮ ਕਰਦੀ ਆ ਮੰਮਾ ਮੇਰੀ।
ਫੇਰ ਇਹਨੇ ਕਿਹੜਾ ਕੰਮ ਕਰਾਤਾ ਨਾਲ?
ਫੇਰ ਕੀ, ਆਪਣੇ ਹੌਸਲਾ ਹੀ ਬਹੁਤ ਇਹਦਾ ਬੈਠੇ ਦਾ।
ਚੱਲ ਹਜੇ ਤਕਦੀਰ ਦਾ ਵੀ ਦੁੱਧ ਢੱਕ ਦੇ ਇੱਥੇ,
ਪੀਣਾ ਨਹੀਂ ਆਉਂਦੀ।
ਹਜੇ ਨਹੀਂ ਪੀਂਦੀ ਉਹ, ਜਦੋਂ ਪੀਊਗੀ ਫਿਰ ਉਦੋਂ ਦੇ ਦਿਆਂਗੇ।
ਆ ਮੰਮੀ ਪਾਪੇ ਦਾ ਆ, ਤਕਦੀਰ ਦਾ ਆ, ਫਰਿੱਜ 'ਚ ਰੱਖਣਾ ਆ। ਆ ਹਜੇ ਜੰਮਿਆ ਆ।
ਕੀ?
ਮੈਂ ਕਿਹਾ ਢੂਈ ਦੁਖਣ ਲੱਗ ਜਾਂਦੀ ਹੁਣ, ਇੰਨੀ ਲੰਮੀ ਬਾਟ ਆ ਕੇ ਨਾ ਬਸ ਹੋ ਜਾਂਦੀ।
ਚੱਲ ਕੋਈ ਨਹੀਂ,
ਅੱਜ ਮੇਰੀ ਢੂਈ ਬੜੀ ਦੁਖਦੀ ਆ, ਖੜੀ ਠੰਡ ਹੋ ਗਈ ਕਰਕੇ ਦੁਖਣ ਲੱਗ ਜਾਂਦੀ।
ਠੰਡ ਹੋ ਗਈ, ਠੰਡ ਨਾ ਵੀ ਆ। ਲਓ ਵੀ ਗਾਇਜ਼, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ। ਰਾਤ ਦੇ ਅੱਠ ਕੁ ਸਾਢੇ ਸੱਤ ਅੱਠ ਦਾ ਟਾਈਮ ਹੋ ਗਿਆ ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ, ਹਨਾ। ਕੱਲ੍ਹ ਨੂੰ ਜਾਣਾ ਆਪਾਂ ਵਿਆਹ ਵਾਲਿਆਂ ਦੇ, ਕਿਉਂਕਿ ਕੜਾਹੀ ਚੜ੍ਹਨੀ। ਵੈਸੇ ਅੱਜ ਕੱਲ੍ਹ ਤਾਂ ਕੜਾਹੀਆਂ ਮਤਲਬ ਵੀ ਚੜ੍ਹਦੀਆਂ, ਬਸ ਹਲਵਾਈਆਂ ਦਾ ਹੀ ਹੁੰਦਾ ਸਾਰਾ ਕੁਛ। ਆਪਣੇ ਇੱਧਰ ਵੀ ਹੁਣ ਤਾਂ ਮਾਲਵੇ ਦੇ ਵਿੱਚ ਵੀ ਇੱਦਾਂ ਹੋ ਗਿਆ ਵੀ ਸਾਰਾ ਬੰਦੇ ਵੀ ਹਲਵਾਈ ਦੇ ਹੁੰਦੇ ਆ, ਸਾਰਾ ਕੁਛ ਹੀ ਹਲਵਾਈ ਦਾ ਹੁੰਦਾ, ਵੀ ਸਿਰਫ ਮਤਲਬ ਇੱਕ ਉਹ ਹੁੰਦਾ ਵੀ ਚਲੋ ਹਜੇ ਵੀ ਉਹ ਰੀਤ ਰਿਵਾਜ ਪੁਰਾਣੇ ਚੱਲਦੇ ਆ ਰਹੇ ਆ ਵੀ ਕੜਾਹੀ ਚੜ੍ਹਦੀ ਵਿਆਹ ਤੋਂ ਪਹਿਲਾਂ ਦੋ ਤਿੰਨ ਦਿਨ, ਤਾਂ ਫਿਰ ਵੀ ਮਤਲਬ ਵੀ ਸਾਰੇ ਹੈ ਨਾ ਬੰਦੇ ਹੁੰਦੇ ਆ ਇਕੱਠੇ ਜਿਹੜੇ ਹੈ ਨਾ ਨੇੜੇ ਨੇੜਲੇ ਹੁੰਦੇ ਆ ਜਿਹੜੇ। ਅਤੇ ਪਰ ਜਿਵੇਂ ਪਹਿਲਾਂ ਸੀਗਾ, ਪਹਿਲਾਂ ਸਿਸਟਮ ਹੋਰ ਹੁੰਦਾ ਸੀ। ਪਹਿਲਾਂ ਹਲਵਾਈ ਇਕੱਲਾ ਹੀ ਆਉਂਦਾ ਸੀਗਾ, ਕੰਮ ਕਰਾਉਣ ਵਾਲੇ ਬੰਦੇ ਜਿਹੜੇ ਆਂਢ ਗੁਆਂਢ 'ਚੋਂ, ਮਤਲਬ ਗਵਾੜ 'ਚੋਂ, ਗਵਾੜ ਜਿਵੇਂ ਕਹਿ ਸਕਦੇ ਹਾਂ, ਪੱਤੀ ਕਹਿ ਸਕਦੇ ਹਾਂ, ਜਾਂ ਮੁਹੱਲਾ, ਜਿਵੇਂ ਸ਼ਹਿਰਾਂ ਦੇ ਵਿੱਚ ਮੁਹੱਲਾ ਹੋ ਜਾਂਦਾ ਨਾ, ਉਸ ਤਰ੍ਹਾਂ ਹੁੰਦਾ ਸੀ ਸਿਸਟਮ। ਪਰ ਹੁਣ ਸਾਰਾ ਮੋਡਰਨਾਈਜ਼ ਹੋ ਗਿਆ ਸਾਰਾ ਕੁਛ, ਹੈ ਨਾ। ਪਰ ਫਿਰ ਵੀ ਜਿਹੜਾ ਆ ਇੱਕ ਰਿਵਾਜ਼ ਤਾਂ ਫੋਲੋ ਕੀਤਾ ਜਾਂਦਾ ਹੀ ਹੈ ਨਾ। ਅੱਜ ਕੱਲ੍ਹ ਥੋੜ੍ਹਾ ਜਿਹਾ ਟਰੈਂਡ ਇਸ ਸਾਲ ਬਦਲਿਆ ਵੀ ਆ, ਮਤਲਬ ਵੀ ਇਸ ਸਾਲ ਹੋਰ ਟਰੈਂਡ ਬਦਲ ਗਿਆ ਪੁਰਾਣੇ ਤਰ੍ਹਾਂ। ਜਿਵੇਂ ਆਪਾਂ ਮਨਦੀਪ ਦਾ ਵਿਆਹ ਮਤਲਬ ਸੱਤ ਅੱਠ ਦਿਨ ਚੱਲਿਆ ਸੀਗਾ, ਤਾਂ ਹੁਣ ਮਤਲਬ ਐਤਕੀ ਵੀ ਕਈ ਵਿਆਹ ਇੱਦਾਂ ਲੰਮੇ ਚੱਲੇ ਆ ਅਤੇ ਮਤਲਬ ਚਲਾਉਂਦੇ ਨੇ ਲੋਕ ਹੁਣ ਲੰਮੇ ਵਿਆਹ। ਅਤੇ ਬਾਕੀ
ਮੰਮੀ ਨੂੰ ਸੂਟ ਦੇ ਦਿੱਤਾ?
ਹੈਂ ਮੰਮੀ ਨੂੰ ਫੜਾ ਤਾ।
ਫੜਾ ਤਾ?
ਆਹੋ। ਅਤੇ ਚਲੋ ਜੀ, ਕਰਦੇ ਹਾਂ ਇਸ ਵਲੋਗ ਨੂੰ ਖਤਮ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ।